ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਭਵਨੀਤ ਕੌਰ। ਨਜ਼ਰ ਪਾਉਂਦੇ ਹਾਂ ਦੇਸ਼ ਦੀਆਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। Maha Kumbh ਵਿੱਚ ਅਠਾਈ ਜਨਵਰੀ ਦੀ ਦੇਰ ਰਾਤ ਮੱਚੀ ਭਗਦੜ ਵਿੱਚ ਔਰਤਾਂ ਅਤੇ ਬੱਚੇ ਹੋਏ ਜ਼ਖਮੀ, ਫਿਲਹਾਲ ਕਾਬੂ ਹੇਠਾਂ ਦੱਸੀ ਜਾ ਰਹੀ ਹੈ ਸਥਿਤੀ। Maha Kumbh ਵਿੱਚ ਸ਼ਰਧਾਲੂਆਂ ਦੀ ਭਾਰੀ ਭੀੜ ਨੂੰ ਦੇਖਦੇ ਹੋਏ Maha Kumbh ਅਥਾਰਟੀ ਨੇ ਮੌਨੀ ਅਮਾਵਸਿਆ ਨੂੰ ਲੈ ਕੇ ਐਡਵਾਈਜ਼ਰੀ ਕੀਤੀ ਜਾਰੀ। ਐਡਵਾਈਜ਼ਰੀ ਵਿੱਚ ਸਪਸ਼ਟ ਤੌਰ ਤੇ ਕਿਹਾ ਗਿਆ ਹੈ ਕਿ ਸ਼ਰਧਾਲੂ ਸੰਗਮ ਘਾਟ ਤੱਕ ਪਹੁੰਚਣ ਲਈ ਨਿਰਧਾਰਤ ਲੇਨ ਦੀ ਕਰਨ ਵਰਤੋਂ, ਇਸੇ ਤਰ੍ਹਾਂ ਵਾਪਸੀ ਲੇਨ ਤੋਂ ਹੀ ਨਿਕਲਣ ਬਾਹਰ। Maha Kumbh ਵਿੱਚ ਹੋਈ ਭਗਦੜ ਦੇ ਚਲਦੇ ਪ੍ਰਸ਼ਾਸਨ ਨੇ ਸ਼ਰਧਾਲੂਆਂ ਨੂੰ ਕਿਹਾ ਕਿ ਸੰਗਮ ਦੇ ਸਾਰੇ ਘਾਟ ਹਨ ਇੱਕੋ ਜਿਹੇ ਪਵਿੱਤਰ, ਇਸ ਲਈ ਇਹ ਬੇਨਤੀ ਕੀਤੀ ਗਈ ਹੈ ਕਿ ਭੀੜ ਤੋਂ ਬਚਣ ਲਈ ਉਹ ਪਹਿਲਾਂ ਜਿਸ ਘਾਟ ਤੇ ਪਹੁੰਚਦੇ ਹਨ ਉੱਥੇ ਹੀ ਕਰਨ ਇਸ਼ਨਾਨ। Maha Kumbh ਵਿੱਚ ਭਗਦੜ ਤੋਂ ਬਾਅਦ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਸ਼ਰਧਾਲੂਆਂ ਨੂੰ ਸੰਗਮ ਤੱਟ ਤੇ ਜਾਣ ਦੀ ਬਜਾਏ ਨੇੜਲੇ ਘਾਟ ਤੇ ਇਸ਼ਨਾਨ ਕਰਨ ਦੀ ਕੀਤੀ ਅਪੀਲ। Cm Yogi ਨੇ ਕਿਹਾ ਹੈ ਕਿ ਇਸ਼ਨਾਨ ਲਈ ਬਣਾਏ ਗਏ ਹਨ ਕਈ ਘਾਟ, ਉੱਥੇ ਹੀ ਲੋਕ ਕਰ ਸਕਦੇ ਹਨ ਇਸ਼ਨਾਨ। ਮੌਨੀ ਅਮਾਵਸਿਆ ਤੇ ਭਾਰੀ ਭੀੜ ਅਤੇ ਭਗਦੜ ਦੀ ਘਟਨਾ ਕਾਰਨ ਸਾਰੇ ਅਖਾੜਿਆਂ ਦੇ ਅੰਮ੍ਰਿਤ ਪਾਨ ਨਾ ਕਰਨ ਦਾ ਕੀਤਾ ਐਲਾਨ। ਨਿਰੰਜਨ ਛਾਉਣੀ ਤੋਂ ਅਖਾੜਾ ਪਰਿਸ਼ਦ ਦੇ ਪ੍ਰਧਾਨ ਮਹੰਤ ਰਵਿੰਦਰ ਗਿਰੀ ਨੇ ਕੀਤਾ ਇਹ ਐਲਾਨ। ਪੀਐਮ ਮੋਦੀ ਨੇ Cm Yogi ਤੋਂ Maha Kumbh ਵਿੱਚ ਮੱਚੀ ਭਗਦੜ ਦੀ ਲਈ ਜਾਣਕਾਰੀ। ਹਾਦਸੇ ਵਿੱਚ ਹੁਣ ਤੱਕ ਹੋਈਆਂ ਪੰਦਰਾਂ ਤੋਂ ਵੱਧ ਮੌਤਾਂ। Cm Yogi ਨੇ ਸ਼ਰਧਾਲੂਆਂ ਨੂੰ ਕੀਤੀ ਅਪੀਲ, ਕਿਹਾ ਮੇਲਾ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਕਰੋ ਪਾਲਨ, ਅਫਵਾਹਾਂ ਤੇ ਨਾ ਦਿਓ ਧਿਆਨ। ਐਨ ਵੀ ਐਸ ਦੋ ਸੈਟੇਲਾਈਟ ਹੋਇਆ ਲਾਂਚ, ਪੁਲਾੜ ਸੰਗਠਨ ਨੇ ਸੌਵੇਂ ਮਿਸ਼ਨ ਨਾਲ ਰਚਿਆ ਇਤਿਹਾਸ। ਛੱਤੀਸਗੜ੍ਹ ਵਿੱਚ ਸਿਹਤ ਵਿਭਾਗ ਵਿੱਚ ਸੱਤ ਸੌ ਪੰਜਾਹ ਕਰੋੜ ਦਾ ਹੋਇਆ ਘਪਲਾ, ਮਾਮਲਾ ਕੀਤਾ ਗਿਆ ਦਰਜ, ਜਾਂਚ ਦੇ ਘੇਰੇ ਵਿੱਚ ਆਏ ਕਈ ਅਧਿਕਾਰੀ ਤੇ ਚਾਰ ਕੰਪਨੀਆਂ। ਜੰਮੂ ਕਸ਼ਮੀਰ ਵਿੱਚ ਪੱਛਮੀ ਗੜਬੜੀ ਸਰਗਰਮ, ਅੱਜ ਤੋਂ ਮੀਂਹ ਤੇ ਬਰਫ਼ਬਾਰੀ ਦੀ ਸੰਭਾਵਨਾ, ਘਟੇਗਾ ਤਾਪਮਾਨ। ਐਸਨ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।